ਬਸ ਚੰਦ ਸਕਿੰਟ।
ਕਿਸ ਤਰ੍ਹਾਂ ਦਾ ਲੱਗਾ ਜੀ ਸਵਾਦ ਇਸ ਦਾ?
ਬਹੁਤ ਟੇਸਟੀ ਹੈ ਜੀ, A1 ਵਾਕਈ A to Z ਹੈ ਤਾਂ A1 taste, ਬਹੁਤ ਫੈਂਟਾਸਟਿਕ।
ਬਹੁਤ ਘੱਟ ਰੇਟ ਤੇ ਜੀ, ਗੁੱਡ ਕੁਆਲਿਟੀ ਜੀ। ਸਾਡੇ ਕੁੱਕ ਵਗੈਰਾ ਅਸੀਂ ਬਾਹਰੋਂ ਅਰੇਂਜ ਕਰਦੇ ਜੀ ਸਾਰੇ, ਠੀਕ ਹੈ ਜੀ। ਕੈਪਟਨ ਪਟਿਆਲੇ ਤੋਂ ਸਾਰਾ ਕੁਝ ਅਸੀਂ ਬਾਹਰੋਂ ਹੀ ਸਾਰਾ ਅਰੇਂਜ ਕਰਦੇ ਹਾਂ ਜੀ।
ਸਰ, ਵੀਆਈਪੀ ਬਹੁਤ ਪਾਰਟੀ ਅਟੈਂਡ ਕੀਤੀ ਹੈ ਮੇਰੀ ਮੈਂ। ਮੁਕਤਸਰ ਚ, ਫਿਰੋਜ਼ਪੁਰ, ਅਬੋਹਰ, ਗੰਗਾਨਗਰ, ਫਾਜ਼ਿਲਕਾ, ਮਲੋਟ, ਮਤਲਬ ਇਸ ਏਰੀਏ ਚ ਬਠਿੰਡਾ ਜੀ, ਪਟਿਆਲਾ, ਚੰਡੀਗੜ੍ਹ।
ਮੈਂ ਪਹਿਲੀ ਵਾਰ ਆਹ ਚੀਜ਼ ਖਾਣ ਲੱਗਾ। ਮੈਂ ਸਾਰਾ ਅੱਜ ਵਿਹਲਾ ਸੀ, ਮੇਰਾ ਪ੍ਰੋਗਰਾਮ ਤਾਂ ਹੈ ਨਹੀਂ ਸੀ, ਮੈਂ ਕਿਹਾ ਚੱਲ ਖਾਂਦੇ ਆ। ਮੈਂ ਨਾ ਗੁਰਪ੍ਰੀਤ ਸ਼ਰਮਾ ਜੀ, ਸਾਡੇ ਬਾਈ ਜੀ, ਬਹੁਤ ਵਧੀਆ A to Z ਵਾਲਿਆਂ ਨੇ, ਵੈਡਿੰਗ ਪਲੈਨਰ ਵਾਲੇ, ਬਹੁਤ ਸੋਹਣਾ ਪ੍ਰਬੰਧ ਕੀਤਾ। ਸੱਚੀ ਮੁੱਚੀ ਖਾਣ ਦਾ ਆਨੰਦ ਆ ਗਿਆ।
ਤੇ ਮੇਰੇ ਮਨ ਦੇ ਵਿੱਚ ਇਹ ਡਰ ਸੀ ਵੀ ਪਤਾ ਨਹੀਂ ਕਿਸ ਤਰੀਕੇ ਦਾ ਪ੍ਰਬੰਧ ਹੋਊਗਾ, ਕਿਉਂਕਿ ਤੁਹਾਡੇ ਵਰਗੇ ਸਤਿਕਾਰਯੋਗ ਵੀਰਾਂ ਨੇ ਇੱਥੇ ਆਉਣਾ ਸੀ, ਪਰ ਮੇਰੀਆਂ ਆਸਾਂ ਤੋਂ ਬਹੁਤ ਗੁਣਾ ਅੱਗੇ ਜਾ ਕੇ ਇਹਨਾਂ ਨੇ ਬੜੇ ਖੂਬਸੂਰਤ ਪ੍ਰਬੰਧ ਕੀਤੇ ਹੈ।
ਕੱਲਾ ਖਾਣਾ ਪਰੋਸਣਾ ਹੀ ਨਹੀਂ, ਖਾਣੇ ਦੀ ਕੁਆਲਿਟੀ, ਉਹਦਾ ਪਰੋਸਣਾ, ਉਸ ਤੋਂ ਬਾਅਦ ਜਿਹੜੇ ਵੇਟਰ ਇਹਨਾਂ ਦੇ ਬੜੇ ਵਧੀਆ ਢੰਗ ਦੇ ਨਾਲ ਜਿੰਨੇ ਵੀ ਮਹਿਮਾਨ ਇੱਥੇ ਤਸ਼ਰੀਫ ਲਿਆਏ ਹੈ, ਉਹਨਾਂ ਨੂੰ ਵਧੀਆ ਢੰਗ ਨਾਲ ਅਟੈਂਡ ਕਰ ਰਹੇ ਆ।
ਹਰੇਕ ਵਿਅਕਤੀ ਦੀਆਂ, ਹਰੇਕ ਮਿੱਤਰ ਦੀਆਂ ਡਿਊਟੀਆਂ ਲਾਈਆਂ ਹੁੰਦੀਆਂ। ਹਰੇਕ ਮਿੱਤਰ ਇੰਜੋਏ ਨਹੀਂ ਕਰ ਪਾਉਂਦਾ, ਉਹ ਸਾਰਾ ਦਿਨ ਬਸ ਕੰਮ ਕਰਦੇ ਆ, ਪਰ ਇਸ ਸਿਸਟਮ ਦੇ ਵਿੱਚ ਅਸੀਂ ਸਾਰੇ ਬਿਨਾਂ ਕਿਸੇ ਜ਼ਿੰਮੇਵਾਰੀ ਤੋਂ ਇੰਜੋਏ ਕਰ ਰਹੇ ਹਾਂ।
ਯਾਨੀ ਜਿਨ੍ਹਾਂ ਦੇ ਵਿਆਹ ਉਹ ਬੇਫਿਕਰ ਹੋ ਜਾਣ।
ਹਾਂਜੀ, ਜਮਾਂ ਹੀ ਜੀ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ। ਇੱਕ ਛੱਤ ਥੱਲੇ ਹੀ ਉਹਨਾਂ ਨੂੰ ਸਾਰਾ ਕੁਝ ਮਿਲੂਗਾ ਜੀ, ਸਾਰਾ ਕੁਝ, ਸਾਰਾ ਰੇਂਜ ਹੀ, ਤੇ ਕਾਰਡ ਕੀ, ਡੱਬੇ ਕੀ, ਉਹਨਾਂ ਨੂੰ ਸਾਰਾ ਕੁਝ, ਮਠਿਆਈਆਂ ਕੀ, ਸਾਰਾ ਕੁਝ ਹੀ ਇੱਕ ਛੱਤ ਥੱਲੇ ਮਿਲੂਗਾ ਜੀ ਉਹਨਾਂ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਦੋ ਨੌਜਵਾਨਾਂ ਨੇ ਮਿਲ ਕੇ A to Z wedding planner ਇੱਕ ਅਜਿਹਾ ਪ੍ਰੋਜੈਕਟ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਵਿਆਹ ਦੀਆਂ ਖੁਸ਼ੀਆਂ, ਵਿਆਹ ਦੇ ਪ੍ਰੋਗਰਾਮ, ਵਿਆਹ ਦੇ ਪ੍ਰਬੰਧ ਕਰਨ ਦੇ ਲਈ ਸਾਰੇ ਫਿਕਰ ਛੱਡ ਕੇ ਇਹਨਾਂ ਤੇ ਫਿਕਰ ਪਾ ਸਕਦੇ ਹੋ ਤੇ ਇਹ ਤੁਹਾਡਾ A to Z ਹਰ ਪ੍ਰਬੰਧ, ਹਰ ਰਸਮ ਆ ਤੁਹਾਡੀ, ਉਹ ਰਵਾਇਤ ਅਨੁਸਾਰ ਤੇ ਸ਼ਰਧਾ ਦੇ ਨਾਲ ਨੇਪਰੇ ਚਾੜਨਗੇ। ਉਹਨਾਂ ਕੋਲੇ ਪ੍ਰੋਗਰਾਮ ਕਰਨ ਲਈ ਪ੍ਰਬੰਧਕ ਅਜਿਹੇ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦਾ ਸੀ, ਉਸ ਵੇਲੇ ਜਿਹੜੀਆਂ ਪਾਰਟੀਆਂ ਹੁੰਦੀਆਂ ਸੀ, ਉਹਨਾਂ ਪਾਰਟੀਆਂ ਨੂੰ ਅਟੈਂਡ ਕਰਦੇ ਸੀ ਤੇ ਉੱਥੇ ਸਾਰਾ ਪ੍ਰਬੰਧ ਕਰਦੇ ਸੀ। ਉਹਨਾਂ ਨੂੰ ਕੈਪਟਨ ਕਹਿੰਦੇ ਆ। ਉਹ ਕੈਪਟਨ ਆ ਕੇ ਇੱਥੇ ਉਹਨਾਂ ਦੇ ਵਿਆਹ ਨਾਲ ਸੰਬੰਧਿਤ ਪ੍ਰਬੰਧਾਂ ਦੇ ਵਿੱਚ ਹੱਥ ਵਟਾਉਂਦੇ ਆ, ਪ੍ਰਬੰਧ ਕਰਦੇ ਆ। Faridkot ਦੇ ਵਿੱਚ ਉਹਨਾਂ ਨੇ ਬੀਤੇ ਦਿਨੀ ਜਸਵੀਰ ਜੱਸੀ ਦੇ ਬੇਟੀ ਦੇ ਵਿਆਹ ਦਾ ਸਾਰਾ ਪ੍ਰਬੰਧ ਦੇਖਿਆ ਤੇ ਉਸ ਮੌਕੇ ਪਹੁੰਚੇ ਸਾਰੇ ਮਹਿਮਾਨ ਸਾਰੇ ਉਹਨਾਂ ਦਾ ਖਾਣਾ ਖਾ ਕੇ, ਉਹਨਾਂ ਦਾ ਪ੍ਰਬੰਧ ਦੇਖ ਕੇ ਅੰਸ਼ ਅੰਸ਼ ਕਰ ਉੱਠੇ, ਖੁਸ਼ ਸੀ। ਆਓ ਤੁਹਾਨੂੰ ਸੁਣਾਉਣੇ ਆ A to Z wedding planner ਵੱਲੋਂ ਕੀਤੀ ਗਈ ਸਾਰੀ ਪਲੈਨਿੰਗ, ਕੈਟਰਿੰਗ ਨੇ ਕਿਸ ਤਰ੍ਹਾਂ ਜਸਬੀਰ ਜੱਸੀ ਦੇ ਸ਼ੰਕੇ ਦੂਰ ਕੀਤੇ ਤੇ ਕਿਸ ਤਰ੍ਹਾਂ ਖਾਣ ਪੀਣ ਵਾਲੀਆਂ ਚੀਜ਼ਾਂ ਖਾ ਕੇ, ਪ੍ਰਬੰਧ ਦੇਖ ਕੇ ਖੁਸ਼ ਨੇ ਸਾਰੇ ਮਹਿਮਾਨ।
ਇਹ ਨਾ ਹੀ ਸਾਡੀ ਜਿਹੜੇ A to Z wedding planner ਹੈ ਜਿਹੜਾ ਜੀ, ਇਹਦੇ ਵਿੱਚ ਅਸੀਂ ਸਾਰਾ ਹੀ ਮੈਰਿਜ ਦਾ ਫੰਕਸ਼ਨ ਅਟੈਂਡ ਕਰਦੇ ਹਾਂ, ਸਾਰਾ ਹੀ ਇਹ ਟੈਂਟ ਵਗੈਰਾ, ਲਾਈਟਿੰਗ, ਸਾਊਂਡ, ਸਾਰਾ ਹੀ ਟੋਟਲ ਜੋ ਫੰਕਸ਼ਨ ਹੁੰਦਾ ਹੈ ਮੈਰਿਜ ਦਾ, ਉਹ ਸਾਰਾ ਅਸੀਂ ਅਰੇਂਜ ਕਰਦੇ ਹਾਂ ਜੀ। ਸਟਾਲਾਂ ਵਗੈਰਾ, ਲਾਈਟਿੰਗ ਵਗੈਰਾ, ਵੈਡਿੰਗ ਕਾਰ ਸਾਰੀਆਂ ਹੀ, ਸਾਰਾ ਕੁਝ A to Z। ਨਾ ਹੀ ਸਾਡੀ ਜਿਹੜੀ ਬ੍ਰਾਂਡ ਦਾ ਨਾਂ ਹੀ A to Z wedding planner ਹੈ ਜੀ।
ਯਾਨੀ ਜਿਨ੍ਹਾਂ ਦੇ ਵਿਆਹ ਉਹ ਬੇਫਿਕਰ ਹੋ ਜਾਣ।
ਹਾਂਜੀ, ਜਮਾਂ ਹੀ ਜੀ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ, ਇੱਕ ਛੱਤ ਥੱਲੇ ਹੀ ਉਹਨਾਂ ਨੂੰ ਸਾਰਾ ਕੁਝ ਮਿਲੂਗਾ ਜੀ। ਸਾਰਾ ਕੁਝ, ਸਾਰਾ ਰੇਂਜ ਹੀ, ਤੇ ਕਾਰਡ ਕੀ, ਡੱਬੇ ਕੀ, ਉਹਨਾਂ ਨੂੰ ਸਾਰਾ ਕੁਝ, ਮਠਿਆਈਆਂ ਕੀ, ਸਾਰਾ ਕੁਝ ਹੀ ਇੱਕ ਛੱਤ ਥੱਲੇ ਮਿਲੂਗਾ ਜੀ ਉਹਨਾਂ ਨੂੰ।
ਆਮ ਤੌਰ ਤੇ ਆਫਰਾਂ ਬੜੀਆਂ ਹੁੰਦੀਆਂ, ਕੋਈ ਆਫਰ ਵੀ ਦੇ ਰਹੇ ਹੋ ਇਹਨਾਂ ਦਿਨਾਂ 'ਚ?
ਹਾਂਜੀ, ਆਫਰ ਜਦੋਂ ਪੈਕੇਜ ਹੁੰਦਾ ਜੀ ਸਾਡਾ, ਜਿਵੇਂ ਟੈਂਟ ਦੇ ਵਿੱਚ ਸਾਰਾ ਲਾਈਟਿੰਗ ਦਾ, ਉਹ ਪੈਕੇਜ ਦੇ ਵਿੱਚ ਫਿਰ ਆਫਰ ਹੀ ਹੋ ਜਾਂਦਾ ਜੀ ਸਾਡਾ ਜੀ। ਬਹੁਤ ਘੱਟ ਰੇਟ ਤੇ ਜੀ, ਗੁੱਡ ਕੁਆਲਿਟੀ ਜੀ। ਸਾਡੇ ਕੁੱਕ ਵਗੈਰਾ ਅਸੀਂ ਬਾਹਰੋਂ ਅਰੇਂਜ ਕਰਦੇ ਜੀ ਸਾਰੇ, ਠੀਕ ਹੈ ਜੀ। ਕੈਪਟਨ ਪਟਿਆਲੇ ਤੋਂ ਸਾਰਾ ਕੁਝ ਅਸੀਂ ਬਾਹਰੋਂ ਹੀ ਸਾਰਾ ਅਰੇਂਜ ਕਰਦੇ ਹਾਂ ਜੀ। ਘਰ ਦੀ ਡੈਕੋਰੇਸ਼ਨ ਹੋਈ, ਸਾਰਾ ਕੁਝ ਹੀ A to Z ਹੀ ਸਾਰੇ ਅਸੀਂ ਸਾਰਾ ਅਰੇਂਜ ਕਰਦੇ ਹਾਂ।
ਜੀ ਸਰ, ਪਟਿਆਲੇ ਤੋਂ ਜੀ, ਬੱਲੀ ਗਰੁੱਪ ਪਟਿਆਲਾ ਜੀ, ਥਾਪਰ ਯੂਨੀਵਰਸਿਟੀ ਕੋਲੇ ਆਪਣਾ ਉੱਥੇ ਆਫਿਸ ਹੈ ਜੀ। ਤੇ ਇੱਥੇ ਸਰ ਇਹਨਾਂ ਨਾਲ, ਸਰ ਭਾਜੀ ਨਾਲ ਮਿਲੇ ਸੀਗੇ ਜੀ Faridkot ਹੀ। ਇਹਨਾਂ ਨੇ ਕੰਮ ਸਟਾਰਟ ਕੀਤਾ, ਫਿਰ ਇਹਨਾਂ ਨੇ ਸਾਨੂੰ ਮੌਕਾ ਦਿੰਦੇ ਨੇ ਜੀ ਤੇ ਵਧੀਆ ਕੰਮ ਕਰ ਰਹੇ ਨੇ। ਕੋਈ ਐਸੀ ਗੱਲ ਨਹੀਂ ਹੈਗੀ, ਅਸੀਂ ਹੋਰ ਵੀ ਥਾਵਾਂ ਤੇ ਕੰਮ ਕਰਦੇ ਆ, ਪਰ ਉਹਨਾਂ ਨਾਲ ਡਿਫਰੈਂਟ ਕਰ ਰਹੇ ਨੇ ਅਲੱਗ।
ਕਿੱਥੇ ਕਿੱਥੇ ਹੁਣ ਤੱਕ ਕੰਮ ਕਰ ਚੁੱਕੇ ਹੋ?
ਅਸੀਂ ਸਰ, ਮੈਂ ਆਲ ਰਾਊਂਡਰ ਹਾਂ ਜੀ। ਮੈਂ ਪੰਜਾਬ ਦੇ ਵਿੱਚ ਸਰ ਮੱਖੂ ਤੋਂ ਲੈ ਕੇ ਸੰਗਰੀਆ ਤੱਕ ਜੀ ਤੇ ਹਿਮਾਚਲ ਚ ਸਰ। 48 ਸਾਲ ਏਅਰ ਦੀ ਮੇਰੀ ਸਾਲ ਦੀ ਏਜ ਹੋ ਗਈ ਸਰ, 92 ਦਾ ਮੈਂ ਇਸ ਲਾਈਨ ਚ ਆ ਜੀ।
ਵੀਆਈਪੀ ਪਾਰਟੀਆਂ ਕਿੰਨੀਆਂ ਅਟੈਂਡ ਕੀਤੀਆਂ?
ਸਰ, ਵੀਆਈਪੀ ਬਹੁਤ ਪਾਰਟੀ ਅਟੈਂਡ ਕੀਤੀ ਹੈ ਜੀ ਮੈਂ। ਮੁਕਤਸਰ ਚ, ਫਿਰੋਜ਼ਪੁਰ, ਅਬੋਹਰ, ਗੰਗਾਨਗਰ, ਫਾਜ਼ਿਲਕਾ, ਮਲੋਟ, ਮਤਲਬ ਇਸ ਏਰੀਆ ਚ, ਬਠਿੰਡਾ ਜੀ, ਪਟਿਆਲਾ, ਚੰਡੀਗੜ੍ਹ, ਕੈਪਟਨ ਅਮਰਿੰਦਰ ਸਿੰਘ ਤੱਕ ਸਰ ਖਾਣਾ ਖਿਲਾਇਆ ਹੋਇਆ ਜੀ ਆਪਾਂ।
ਆਮ ਤੌਰ ਤੇ ਕਿਸ ਤਰ੍ਹਾਂ ਚੀਜ਼ ਦਾ ਖਿਆਲ ਰੱਖਦੇ ਹੋ ਕਿ ਲੋਕ ਪਸੰਦ ਕਰਨ ਜਿਹੜਾ?
ਸਰ, ਹਰੇਕ ਚੀਜ਼ ਦੀ ਮੈਨੇਜਮੈਂਟ ਦਾ ਧਿਆਨ ਰੱਖੀਦਾ ਵੀ ਕਸਟਮਰ ਨੂੰ ਹਰੇਕ ਚੀਜ਼ ਗੈਸਟ ਕੋਲ ਪਹੁੰਚਣੀ ਚਾਹੀਦੀ ਹੈ ਔਰ ਪ੍ਰੋਪਰਲੀ ਪਹੁੰਚਾਉਂਦੇ ਆ। ਵੇਟਰ ਲਾਈਨ, ਸਾਡੇ ਵੇਟਰ ਵੀ ਸਾਰੇ ਸਾਰੇ ਬਾਹਰ ਤੋਂ ਨੇ ਜੀ, ਇੱਥੋਂ ਲੋਕਲ ਕੁਝ ਨਹੀਂ ਪ੍ਰੋਵਾਈਡ ਕਰਦੇ ਜੀ ਇਹ।
ਨਵਾਂ ਕੰਮ ਸਟਾਰਟ ਕੀਤਾ, ਕੀ ਕਹੋਗੇ ਨਾਲ?
ਸਰ, ਬਹੁਤ ਅੱਛਾ ਕੰਮ ਹੈ, ਅੱਛਾ ਰਿਸਪੌਂਸ ਮਿਲ ਰਿਹਾ ਸਰ। ਸਰ, ਇਹਨਾਂ ਨੇ ਅੱਗੇ ਵੀ ਸਾਨੂੰ, ਇਹ ਸਾਡਾ ਚੌਥਾ ਪੰਜਵਾਂ ਫੰਕਸ਼ਨ ਹੈ ਸਰ, ਤੇ ਅੱਗੇ ਵੀ ਇਹਨਾਂ ਨੇ ਸਾਨੂੰ ਫੰਕਸ਼ਨ ਦੇ ਰੱਖੇ ਨੇ ਸਰ। ਅਸੀਂ ਦੇਖੋ ਸਰ, ਪਟਿਆਲੇ ਤੋਂ ਚੱਲ ਕੇ ਇੱਥੇ ਤੱਕ ਆਉਂਦੇ ਆ ਤਾਂ ਕੰਮ ਕਰਕੇ ਸਰ ਇਹਨਾਂ ਨੇ ਸਾਡਾ ਕੰਮ ਦੇਖਿਆ, ਸਾਨੂੰ ਇਹ ਅੱਛੇ ਲੱਗੇ ਤਾਂ ਕੰਮ ਕਰ ਰਹੇ ਆ ਸਰ।
ਹਾਲੀ ਸਾਹਿਬ, ਅੱਜ ਨਾ ਅਸਲ 'ਚ ਜੱਸੀ ਦੀ ਬੇਟੀ ਦਾ ਨਹੀਂ, ਮੇਰੀ ਬੇਟੀ ਦਾ ਵਿਆਹ ਹੈ। ਸਾਡੀ ਨਿਤਨ ਬੇਟੀ ਦਾ ਵਿਆਹ ਹੈ ਤੇ ਮੈਂ ਪਹਿਲੀ ਵਾਰ ਆਹ ਚੀਜ਼ ਖਾਣ ਲੱਗਾ। ਮੈਂ ਸਾਰਾ ਅੱਜ ਵਿਹਲਾ ਸੀ, ਮੇਰਾ ਪ੍ਰੋਗਰਾਮ ਤਾਂ ਹੈ ਨਹੀਂ ਸੀ, ਮੈਂ ਕਿਹਾ ਚੱਲ ਖਾਂਦੇ ਆ। ਮੈਂ ਨਾ ਗੁਰਪ੍ਰੀਤ ਸ਼ਰਮਾ ਜੀ, ਸਾਡੇ ਬਾਈ ਜੀ, ਬਹੁਤ ਵਧੀਆ A to Z ਵਾਲਿਆਂ ਨੇ, ਵੈਡਿੰਗ ਪਲਾਨਰ ਵਾਲੇ, ਬਹੁਤ ਸੋਹਣਾ ਪ੍ਰਬੰਧ ਕੀਤਾ। ਸੱਚੀ ਮੁੱਚੀ ਖਾਣ ਦਾ ਆਨੰਦ ਆ ਗਿਆ ਤੇ ਜੱਸੀ ਬਾਈ ਨੂੰ ਵਧਾਈ, ਇਹਨੇ ਬਹੁਤ ਵਧੀਆ ਬੰਦੇ ਬੁਲਾਏ ਆ। ਤੇ ਹਾਲੀ ਸਾਹਿਬ ਧੰਨਵਾਦ, ਬਹੁਤ ਅੱਛਾ ਆਨੰਦ ਆਇਆ। ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਹੈ, ਸਾਰਾ ਅਰੇਂਜਮੈਂਟ ਬਹੁਤ ਅੱਛਾ ਹੈ। ਬਹੁਤ ਬਹੁਤ ਵਧਾਈਆਂ ਗੁਰਪ੍ਰੀਤ ਬਾਈ ਜੀ ਨੂੰ, A to Z wedding planner ਵਾਲਾ।
ਕਿਵੇਂ ਫੈਸਲਾ ਕੀਤਾ ਇਹਨਾਂ ਦਾ? ਇਹਨਾਂ ਦਾ ਫੈਸਲਾ, ਇਹ ਮੇਰੇ ਪਰਮ ਮਿੱਤਰ ਨੇ, ਪਰ ਇਹ ਮੈਨੂੰ ਕਹਿੰਦੇ ਸੀ ਵੀ ਸਾਨੂੰ ਮੌਕਾ ਦਿਓ, ਤੇ ਮੇਰੇ ਮਨ ਦੇ ਵਿੱਚ ਇਹ ਡਰ ਸੀ ਵੀ ਪਤਾ ਨਹੀਂ ਕਿਸ ਤਰੀਕੇ ਦਾ ਪ੍ਰਬੰਧ ਹੋਊਗਾ, ਕਿਉਂਕਿ ਤੁਹਾਡੇ ਵਰਗੇ ਸਤਿਕਾਰਯੋਗ ਵੀਰਾਂ ਨੇ ਇੱਥੇ ਆਉਣਾ ਸੀ। ਪਰ ਮੇਰੀਆਂ ਆਸਾਂ ਤੋਂ 100 ਗੁਣਾ ਅੱਗੇ ਜਾ ਕੇ ਇਹਨਾਂ ਨੇ ਬੜੇ ਖੂਬਸੂਰਤ ਪ੍ਰਬੰਧ ਕੀਤੇ ਹੈ। ਤੇ A to Z ਦੇ ਵੈਡਿੰਗ ਪਲਾਨਰ ਗੁਰਪ੍ਰੀਤ ਸ਼ਰਮਾ ਜੀ ਤੇ ਉਹਨਾਂ ਦੀ ਮੈਂ ਟੀਮ ਦਾ ਧੰਨਵਾਦ ਵੀ ਕਰਦਾ। ਮੇਰੇ ਸਾਰੇ ਜਿੰਨੇ ਮਿੱਤਰ ਮੰਡਲੀ ਆਈ ਹੈ, ਉਹਨਾਂ ਦਾ ਇਹਨਾਂ ਨੇ ਮਨ ਜਿੱਤ ਲਿਆ ਤੇ ਸਾਰੇ ਦਿਲ ਤੋਂ ਬੇਹੱਦ ਖੁਸ਼ ਹੈ।
ਸਾਰੇ ਖੁਸ਼, ਸਾਰੇ ਖੁਸ਼ ਹੈ।
ਮੈਂ ਇਹ ਬੇਨਤੀ ਕਰਦਾ ਕਿ ਆਪਣੀਆਂ ਖੁਸ਼ੀਆਂ ਵਧਾਉਣ ਦੇ ਲਈ ਆਪਾਂ ਇਹਨਾਂ ਨੂੰ ਮੌਕੇ ਦੇਈਏ ਤੇ ਆਪਣੀਆਂ ਖੁਸ਼ੀਆਂ ਦੁੱਗਣੀਆਂ ਚੌਗਣੀਆਂ ਕਰੀਏ। ਬਹੁਤ ਸਾਰੀਆਂ ਸ਼ੁਭ ਕਾਮਨਾਵਾਂ।
ਹਰੇਕ ਵਿਅਕਤੀ ਦੀਆਂ, ਹਰੇਕ ਮਿੱਤਰ ਦੀਆਂ ਡਿਊਟੀਆਂ ਲਾਈਆਂ ਹੁੰਦੀਆਂ, ਹਰੇਕ ਮਿੱਤਰ ਇੰਜੋਏ ਨਹੀਂ ਕਰ ਪਾਉਂਦਾ, ਉਹ ਸਾਰਾ ਦਿਨ ਬਸ ਕੰਮ ਕਰਦੇ ਆ। ਪਰ ਇਸ ਸਿਸਟਮ ਦੇ ਵਿੱਚ ਅਸੀਂ ਸਾਰੇ ਬਿਨਾਂ ਕਿਸੇ ਜ਼ਿੰਮੇਵਾਰੀ ਤੋਂ ਇੰਜੋਏ ਕਰ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਦਾ ਪ੍ਰਬੰਧ ਜਿਹੜਾ ਹੈ, ਹਰੇਕ ਚੀਜ਼ ਦਾ A to Z ਇਹਨਾਂ ਨੇ ਪ੍ਰਬੰਧ ਕੀਤਾ ਹੈ ਤੇ ਬਹੁਤ ਕਮਾਲ ਦਾ ਪ੍ਰਬੰਧ ਹੈ, ਤੇ ਮੈਂ ਇਸ A to Z ਨੂੰ ਦਿਲੀ ਮੁਬਾਰਕਬਾਦ ਦਿੰਦਾ।
ਮੈਂ A to Z ਦਾ ਪ੍ਰਬੰਧ ਦੇਖ ਰਿਹਾ ਇੱਥੇ, ਦੇਖੋ, ਏਦਾਂ ਲੱਗਦਾ ਕਿ ਜੇ ਪਰਿਵਾਰਕ ਮੈਂਬਰ, ਜਿਸ ਤਰ੍ਹਾਂ ਆਪਾਂ ਜੇ 25-30 ਸਾਲ ਪਹਿਲਾਂ ਨਜ਼ਰ ਮਾਰ ਕੇ ਤਾਂ ਉਦਾਂ ਦਾ ਵਿਆਹਾਂ ਦੇ ਵਿੱਚ ਜਿਹੜੇ ਸਾਡੇ ਆਪਣੇ ਰਿਸ਼ਤੇਦਾਰ ਇੱਕ ਦੂਜੇ ਦੀ ਸੇਵਾ ਕਰਦੇ ਹੁੰਦੇ ਸੀਗੇ, ਉਦਾਂ ਦਾ ਪ੍ਰਬੰਧ ਹੈ। ਔਰ ਜਿੱਥੇ ਕੁਆਲਿਟੀ ਹੈ ਫੂਡ ਦੀ, ਉਹ ਵੀ ਬਹੁਤ ਵਧੀਆ ਹੈ, ਤੇ ਜਿਹੜੀ ਸਰਵਿਸ ਹੈ, ਉਹ ਵੀ ਬਹੁਤ ਵਧੀਆ ਹੈ।
ਹਾਲੀ ਜੀ, ਅੱਜ ਜਸਵੀਰ ਜੱਸੀ ਜੀ, ਜੋ ਪ੍ਰਸਿੱਧ ਮੰਚ ਸੰਚਾਲਕ ਹਨ, ਉਹਨਾਂ ਦੀ ਬੇਟੀ ਦੀ ਸ਼ਾਦੀ ਦਾ ਜੋ ਫੰਕਸ਼ਨ ਹੈ, ਉਸ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਜਿਵੇਂ ਐਂਟਰੀ ਕੀਤੀ ਤਾਂ ਮਹਿਮਾਨਾਂ ਦੀ ਜਿਹੜੀ ਪੁੱਛ ਹੈ, welcome ਹੈ, ਉਹ ਬੜਾ ਵਧੀਆ ਢੰਗ ਦੇ ਨਾਲ A to Z luxury wedding planner ਵੱਲੋਂ ਕੀਤਾ ਗਿਆ। ਜਿੰਨੇ ਵੀ ਦੋਸਤ ਮਿੱਤਰ ਇੱਥੇ ਮਿਲੇ ਹੈ, ਹਰੇਕ ਵਿਅਕਤੀ ਨੇ ਇਹਨਾਂ ਦੀ ਪਲੈਨਿੰਗ, ਇਹਨਾਂ ਵੱਲੋਂ ਪਰੋਸਿਆ ਗਿਆ ਹਰੇਕ ਚੀਜ਼, ਉਹਦੀ ਸ਼ਲਾਘਾ ਕੀਤੀ ਹੈ। ਇਕੱਲਾ ਖਾਣਾ ਪਰੋਸਣਾ ਹੀ ਨਹੀਂ, ਖਾਣੇ ਦੀ ਕੁਆਲਿਟੀ, ਉਹਦਾ ਪਰੋਸਣਾ, ਉਸ ਤੋਂ ਬਾਅਦ ਜਿਹੜੇ ਵੇਟਰ ਇਹਨਾਂ ਦੇ ਬੜੇ ਵਧੀਆ ਢੰਗ ਦੇ ਨਾਲ ਜਿੰਨੇ ਵੀ ਮਹਿਮਾਨ ਇੱਥੇ ਤਸ਼ਰੀਫ ਲਿਆਏ ਹੈ, ਉਹਨਾਂ ਨੂੰ ਵਧੀਆ ਢੰਗ ਨਾਲ ਅਟੈਂਡ ਕਰ ਰਹੇ ਹੈ। ਤੇ ਜਿਹੜੀ ਇਹਨਾਂ ਦੇ ਖਾਣੇ ਦੀ ਕੁਆਲਿਟੀ ਹੈ, ਜਦੋਂ ਦੇ ਅਸੀਂ ਆਮ ਵਿਆਹਾਂ ਸ਼ਾਦੀਆਂ ਵਿੱਚ ਇਲਾਕੇ ਦੇ ਵਿੱਚ ਜਾਂਦੇ ਹਾਂ, ਤਾਂ ਸਭ ਤੋਂ ਵਧੀਆ ਸਾਨੂੰ ਇਹਨਾਂ ਦਾ ਪ੍ਰੈਪਰੇਸ਼ਨ ਲੱਗੀ ਹੈ, ਕਿਉਂਕਿ ਯਾਰ ਦੋਸਤ ਮੇਰੇ ਦੱਸ ਰਹੇ ਹੈ ਵੀ ਇਹਨਾਂ ਨੇ ਇਕੱਲੇ ਇੱਥੇ ਹੀ ਨਹੀਂ, ਇਹ Faridkot ਤੋਂ ਆਸੇ-ਪਾਸੇ ਵੀ ਇਹਨਾਂ ਦਾ ਪ੍ਰਬੰਧ ਇਹ ਵਧੀਆ ਕਰਦੇ ਹੈ। A to Z ਦਾ ਮਤਲਬ ਇਹ ਹੈ ਵੀ ਸਾਰਾ ਹੀ ਕੰਮ ਇਹ ਪ੍ਰਬੰਧ ਕਰਕੇ ਦਿੰਦੇ ਹੈ।
ਕਿਸ ਤਰ੍ਹਾਂ ਲੱਗਾ ਜੀ ਅੱਜ ਇੱਥੇ ਆ ਕੇ?
ਬਹੁਤ ਬਹੁਤ ਟੇਸਟੀ ਲੱਗਿਆ ਸਾਨੂੰ। ਦਹੀਂ ਭੱਲਾ ਬੜਾ ਟੇਸਟੀ ਸੀ, ਟਿੱਕੀ ਬੜੀ ਟੇਸਟੀ ਸੀ ਤੇ ਆਪਣਾ ਕੀ ਸੀ, ਡੋਸਾ ਬਹੁਤ ਟੇਸਟੀ, ਸਭ ਕੁਝ ਬਹੁਤ ਟੇਸਟੀ ਲੱਗਾ।
ਕਿਸ ਤਰ੍ਹਾਂ ਦਾ ਲੱਗਾ ਜੀ ਸਵਾਦ ਇਸ ਦਾ?
ਬਹੁਤ ਟੇਸਟੀ ਹੈ ਜੀ। A1 ਵਾਕਈ A to Z ਹੈ ਤਾਂ A1 taste, ਬਹੁਤ ਫੈਂਟਾਸਟਿਕ।
ਟੇਸਟ ਬਹੁਤ ਹੀ ਵਧੀਆ ਸੀਗਾ। ਸਾਰੀਆਂ ਚੀਜ਼ਾਂ, ਪਨੀਰ ਟਿੱਕੀ ਤੇ ਡੋਸਾ, ਟੇਸਟ ਵਾਈਜ਼ ਬਹੁਤ ਅੱਛਾ ਸੀਗਾ ਇਸ ਸ਼ਹਿਰ ਦੇ ਵਿੱਚ। ਕੈਟਰਰਸ ਬਹੁਤ ਵਧੀਆ ਨੇ।
ਕਿਸ ਤਰ੍ਹਾਂ ਦਾ ਲੱਗਾ ਜੀ ਸਵਾਦ ਇਸ ਦਾ?
ਬਹੁਤ।